ਆ ਫਿਰ ਸੁੱਕਾ ਆ ਗਿਆ।
ਇੱਥੇ ਸੁੱਕਾ।
ਹਾਂ, ਪਿੱਛੇ ਹੀ ਸੀ, ਉਹਨੇ ਥਾਂ 'ਚ ਹੀ ਸੀ। ਆ ਵੇ ਇੱਥੇ ਹੈਗਾ, ਇੱਕ ਸਾਈਡ ਹੀ ਆ।
ਸ਼ੀਸ਼ਾ ਨਹੀਂ ਕੀਤਾ। ਆ ਮੀਂਹਾਂ ਦਾ ਹੀ ਹੁੰਦਾ।
ਆ ਦੇਖੋ, ਇਧਰਲੀ ਸਾਈਡ ਸੁੱਕਾ, ਇਧਰਲੀ ਸਾਈਡ
ਆ ਫੇਰ ਚੜਾਕਾ ਆਇਆ ਵਾ ਇੱਥੇ ਪੂਰਾ।
ਫੇਰ ਆਇਆ। ਹਾਂਜੀ, ਇੱਥੇ ਫੇਰ ਦੋਨੋਂ ਸਾਈਡ ਸੜਕ ਕੇ ਲੀਕ ਕੋਲ। ਉਹ ਗਾਂਹ ਤਾਂ ਜ਼ਿਆਦਾ ਹੀ ਆ, ਵੇਖੋ।
ਇੱਧਰ ਨੂੰ ਉਦੋਂ ਵੀ ਜਿੱਦਣ ਗੜੇ ਆਏ ਆ, ਉਦੋਂ ਵੀ ਇੱਧਰ ਨੂੰ ਹੀ ਵੱਧ ਸੀ, ਪਿੱਛੇ ਨੂੰ ਘੱਟ ਆ।
ਹਾਂਜੀ। ਆ ਦੇਖੋ, ਹੁਣ ਤਾਂ ਗਿੱਲੇ ਗਿੱਲੇ ਹੀ। ਹਾਂਜੀ।
ਇੱਥੇ ਮੀਂਹ ਪੈ ਹਟਿਆ, ਜਿਹੜਾ ਗੜਗੜ ਕਰਦਾ ਸੀਗਾ ਇੱਧਰ ਹੀ ਪੈਂਦਾ ਉਦੋਂ।
ਹਾਂ, ਵੇਖੋ ਕਿੰਨਾ ਇੱਧਰ ਹੀ ਪਿਆ ਉਦੋਂ। ਹਾਂ, ਆਪਣੇ ਤਾਂ ਜਮਾ ਹੀ ਨਹੀਂ ਹੈਗਾ ਸੀ ਘਰੇ।
ਚਲੋ ਛੱਡ, ਇੱਥੇ ਪੂਰਾ ਹੀ ਆ, ਇੱਥੇ ਪੂਰਾ ਹੀ ਆ, ਇੱਧਰ ਨੂੰ ਤਾਂ ਲਣ ਬੰਦਾ ਕਹੇ ਮੈਂ ਖੜਾ, ਮੀਂਹ ਪਈ ਜਾਂਦਾ ਯਾਰ, ਆਉਣਾ ਵਾ ਕਿਆ ਲੱਗਦਾ, ਝੂਠ ਕਾਹਤੋਂ ਮਾਰਦਾ, ਟਮਕਾ ਨਹੀਂ ਹੈਗਾ ਇੱਥੇ।
ਇੱਥੇ ਤਾਂ ਪਾਣੀ ਵੀ ਖੜਾ। ਸਹੀ ਗੱਲ ਆ। ਦੇਖੋ,
ਇੱਥੇ ਪਾਣੀ ਖੜਾ ਵਾ।
ਘਰੇ ਦੇਖ ਕੇ ਆਪਾਂ ਨੂੰ ਲੱਗਦਾ ਸੀਗਾ ਵੀ ਮੀਂਹ ਹੈਗਾ ਜਮਾ ਵੀ।
ਹਾਂ।
ਅਗਲੇ ਨੂੰ ਕਾਹਤੋਂ ਵੀਡੀਓ ਬਣਾਉਣਾ ਸਿਖਾਉਂਦੇ ਫਿਰ ਤੁਸੀਂ? ਆਪੇ ਵੀਡੀਓ ਬਣਾ ਲਓ।
ਨਹੀਂ, ਮਾੜਾ ਜਿਹਾ ਤਾਂ ਚੱਕ।
ਨਾਲੇ ਅਗਲਾ ਬਣਾਉਂਦਾ ਹਨਾ, ਨਾਲੇ ਅਗਲੇ ਨੂੰ ਸਿਖਾਉਂਦੇ ਰਹਿੰਦੇ, ਤੂੰ ਆਏਂ ਨਹੀਂ ਬਣਾਉਂਦੀ, ਤੂੰ ਆਏਂ ਨਹੀਂ ਬਣਾਉਂਦੀ, ਫਿਰ ਉੱਥੋਂ ਬੰਦ ਹੀ ਨਹੀਂ।
ਮੈਨੂੰ ਐਂ ਹੁੰਦਾ ਵੀ ਡੈਸ਼ਬੋਰਡ ਤੋਂ ਉੱਤੇ ਚੱਕਰ ਦਾ ਆਪਾਂ ਵੱਧ ਦਿਖਾ ਸਕਦੇ।
ਆਹ ਦੇਖੋ ਤੁਸੀਂ, ਹੁਣ ਮੇਰੇ ਹਿਸਾਬ ਨਾਲ ਤਾਂ ਮੋਗੇ ਵੱਲ ਨੂੰ ਹੋਰ ਵੀ ਮੀਂਹ ਜ਼ਿਆਦੇ ਹੋਣਾ।
ਆਹ ਦੇਖੋ, ਇੱਥੇ ਤਾਂ ਪੂਰਾ ਹੀ ਹੈ,
ਹਾਂਜੀ।
ਆਪਣੇ ਪਿੰਡ ਤਾਂ ਡੱਕਾ ਵੀ ਹੈ ਨਹੀਂ। ਚੱਲ ਕੋਈ ਨਹੀਂ।
ਸੋ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਕਿੱਥੇ ਕਿੱਥੇ ਮੀਂਹ ਪੈ ਗਿਆ ਤੇ ਕਿੱਥੇ ਕਿੱਥੇ ਨਹੀਂ ਪਿਆ।
ਆਊ। ਹੂੰ।
ਇੱਧਰ ਆ, ਪਲੇਟਾਂ ਸਾਂਭ।
ਹਾਂਜੀ।
ਹੂੰ ਚਲੋ, ਆ ਜਾਂਦੀ ਆ।
ਹੂੰ।
ਚੱਕ ਕੇ ਵੀਡੀਓ ਬਣਾ ਲਓ ਤੁਸੀਂ ਦੋਨੇ ਭੈਣਾਂ।
ਲਿਆ, ਉਹ ਕਿੱਧਰ ਗਈ? ਮਨਦੀਪ ਕਿੱਧਰ ਗਈ?
ਮਨਦੀਪ ਨੂੰ ਮੈਂ ਇੱਧਰ ਲੱਭ ਕੇ ਲਿਆਉਂਦੀ, ਉੱਧਰ ਗਵਾ ਜਾਂਦੀ।
ਮਨਦੀਪ ਆ ਜਾ, ਇਹਨੂੰ ਫੜਾ ਦੇ ਮਾਸੀ ਨੂੰ।
ਮਨਦੀਪ ਤਾਂ ਉਹ ਫਿਰਦੀ।
ਲਿਆਓ।
ਚਾਰ ਤੇਰੀ ਲੱਭੂ ਕਰੀਆਂ ਜਾਂਦੀਆਂ।
ਚਾਰ ਆ। ਬਰਾਮ ਖੜ ਜਾ, ਵੀਡੀਓ ਬਣਾ ਲਓ ਕਿਰਨ ਚੱਕ ਕੇ ਵੰਡਣ ਚੱਲੀਆਂ। ਸਾਡੇ ਲੱਗਿਆ ਸਿਰ ਨੂੰ ਕੀ ਆ?
ਹਾਂ, ਸਿਰ ਨੂੰ ਕੀ ਆ?
ਆਏ ਘੁੰਡ ਕੱਢ ਲਈ।
ਥੱਕਦੇ ਬਾਬੇ ਵਾਲੇ ਨਹੀਂ ਅਸੀਂ।
ਚਲੋ ਘੁੰਡ ਕੱਢ ਲਈ।
ਚਲੋ ਉੱਧਰ ਖੜੀ ਹੋ। ਆ ਜਾ, ਸਭ ਫੋਟੋ ਖਿੱਚ ਲੈਣੇ ਸਾਰਿਆਂ ਦੀਆਂ।
ਭਲਾ ਪਰਾਂਦਾ ਸਾਰੀਆਂ ਥੱਲੇ ਆ ਜਾ।
ਆ ਜਾ ਯਾਰ। ਮਨਦੀਪ, ਇੱਕ ਵਾਰ ਸਾਰੇ ਦੀ ਫੋਟੋ ਤਾਂ ਲੈਂਦੇ।
ਹਾਂ।
ਕੀ ਕਰ ਆ ਤਾਂ ਸਾਰੇ ਹੀ ਖੜੇ, ਇੱਧਰ ਆ ਜਾ।
ਹੁਣ ਮਨਪ੍ਰੀਤ ਰਹਿ ਗਈ।
ਖਾਣ ਉਧਰ ਨੂੰ ਵੇਖੋ।
ਚਲੋ।
ਮਨਪ੍ਰੀਤ ਨਹੀਂ ਆਈ ਸੀ।
ਆ ਨਹੀਂ, ਮਨਪ੍ਰੀਤ ਆਂਟੀ ਨਹੀਂ, ਇਹਨਾਂ ਦੀਆਂ ਬੁੜੀਆਂ ਇਕੱਠੀਆਂ ਹੋਣ ਨੂੰ ਬਹੁਤ ਟਾਈਮ ਲੱਗਦਾ, ਘੰਟਾ ਲੇਟ।
ਨਿਕਲਦੀਆਂ ਨਹੀਂ ਗੀਆਂ।
ਇਹ ਤਾਂ ਪਹਿਲਾਂ ਲੈ ਲਾ ਕੇ ਇੱਧਰ।
ਪਰਾਂਦਾ ਹਰ ਕੇ ਮੋੜਨ ਲੱਗ ਗਿਆ।
ਚਲੋ।
ਡਰਦਾ ਵੀ ਨਹੀਂ।
ਹੂੰ।
ਦੋ ਇੱਕ ਦੋ ਇੱਕ ਜਾਣੀ ਇੱਧਰਲੀ ਸਾਈਡ।
ਤੁਰੀਆਂ ਚੱਲੋ। ਕਿਹੜੇ ਸਕੂਲ ਜਾਂਦੇ ਹੋ?